ਬਟਾਲਾ ਪੁਲਿਸ ਅਧੀਨ ਪੈਂਦੇ ਸ੍ਰੀ ਹਰਗੋਬਿੰਦਪੁਰ ਬਲਾਕ ਦੇ ਨਜ਼ਦੀਕ ਪਿੰਡ ਗਲੋਵਾਲ ਵਿੱਚ ਸਥਿਤ ਇੱਟਾਂ ਦੇ ਭੱਠੇ ਤੇ ਦਰਦਨਾਕ ਘਟਨਾ ਦੌਰਾਨ ਦੋ ਬੱਚਿਆਂ ਦੀ ਇੱਟਾਂ ਥੱਲੇ ਆਉਣ ਕਾਰਨ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮੌਕੇ ਤੇ ਕੀਤੀ ਇਕੱਤਰ ਜਾਣਕਾਰੀ ਅਨੁਸਾਰ ਲੜਕਾ ਗੋਪੀ ਉਮਰ 12 ਸਾਲ ਅਤੇ ਲੜਕੀ ਸ਼ਾਂਤੀ ਉਮਰ 6 ਸਾਲ ਵਾਸੀ ਯੂਪੀ ਦੱਸਿਆ ਗਿਆ ਹੈ। ਮੌਕੇ ਤੇ ਘਟਨਾ ਵਾਲੀ ਥਾਂ ਤੇ ਸ੍ਰੀ ਹਰਗੋਬਿੰਦਪੁਰ ਦੀ ਪੁਲਿਸ ਦੇ ਏਐਸਆਈ ਗੁਰਮੁਖ ਸਿੰਘ, ਸਰਦਾਰ ਕਰਤਾਰ ਸਿੰਘ, ਹਰਪਾਲ ਸਿੰਘ ਆਪਣੇ ਪੁਲਿਸ ਕਰਮਚਾਰੀਆਂ ਸਮੇਤ ਪੁੱਜੇ, ਜਿੱਥੇ ਪੁਲਿਸ ਨੇ ਘਟਨਾ ਦਾ ਜਾਇਜ਼ਾ ਲਿਆ ਅਤੇ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਮ੍ਰਿਤਕ ਬੱਚਿਆਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਕਰਾਉਣ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਭੇਜ ਦਿੱਤਾ ਗਿਆ ਹੈ। ਮ੍ਰਿਤਕ ਬੱਚਿਆਂ ਦੇ ਪਰਿਵਾਰਕ ਮੈਂਬਰ ਇਨਸਾਫ ਦੀ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਹਨ।
नाम क्या है?
राजेश कुमार।
ਜੋ ਅੱਜ ਘਟਨਾ ਵਾਪਰੀ ਹੈ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੀਏ?
कहना क्या चाहिए बाबूजी, हमको इंसाफ चाहिए ना।
नहीं, हुआ कैसे?
ये हुआ ऐसे कि बाबूजी, हम काम कर रहे थे, बच्चा हमारा पानी देने गया था।
क्या नाम था बच्चे का?
गोपी। मैं पानी पी लिया, फिर हमने रेड़ी अपना रेड़ी लेके बाहर निकाल लिया, रेड़ी ईंट भर के। हम बोले, बच्चा चल बाहर चलिए, तो कह रहा है चलो आगे, पीछे पीछे वो आता था, बस दीवार डिग गई अचानक में।
जब ही दीवार डिगा तो उसी टाइम अंदर कितने आदमी थे आप ਜਿਹੜੇ काम कर रहे थे?
काम करने वाले बंदे सारे मिला के 30-35 बंदे होते हैं।
ठीक, उन्होंने दौड़कर अपनी जान बचाई जैसे?
नहीं, वो दूजे इधर पराई करने वाले दूजे हैं, उधर परले पासे थे।
ठीक, आप निकासी का काम कर रहे हैं?
हाँ जी।
ठीक है, आप प्रशासन से क्या कहना चाहते हो?
कहना क्या चाहते हैं बाबूजी, जो बच्चा तो हमारा चला गया, अब तो मिलना नहीं है। अब जो सरकार जो सोचेगी वही करेगी।
ठीक है, तो कितनी एज थी बच्चे की उसकी?
उसकी 12 साल।
12 साल की, ठीक। ਹਾਂਜੀ ਭਾਈ, ਤੁਹਾਡਾ ਨਾਮ ਕੀ?
ਹਾਂਜੀ, ਲਖਵਿੰਦਰ ਸਿੰਘ।
ਹਾਂਜੀ, ਤੁਸੀਂ ਇਸ ਭੱਠੇ ਤੇ ਮੁਨੀਮ ਜੇ?
ਹਾਂਜੀ।
ਅੱਜ ਕਿਵੇਂ ਵਾਕਿਆ ਜਿਹੜਾ ਅੱਜ ਦਾ ਵਾਕਿਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਕਹਿਣਾ ਕਿੰਨੇ ਜੀ, ਮਾੜੀ ਹੋਈ ਆ, ਮੰਦਭਾਗੀ ਹੋਈ ਹੈ ਜੀ। ਬੱਚੇ ਖੇਡ ਰਹੇ ਸੀ ਆਪਣੇ ਤੇ ਦੀਵਾਰ ਡਿੱਗੀ ਆ। ਹਾਂਜੀ।
ਖੇਡਣ ਨਾਲ ਡਿੱਗੀ ਹੈ ਜਾਂ ਕੰਮ ਕਰਾਇਆ ਜਾ ਰਿਹਾ?
ਨਹੀਂ, ਕੰਮ ਨਹੀਂ ਕਰਾਇਆ ਜੀ, ਛੋਟੇ ਬੱਚੇ ਆ, 7 ਸਾਲ ਦੇ ਬੱਚੇ ਨੇ ਕੀ ਕੰਮ ਕਰਨਾ? ਉਹ ਤਾਂ ਖੇਡ ਰਹੇ ਸੀ ਆਪਣੇ ਮਾਂ ਪਿਓ ਦੇ ਮਗਰ ਤੇ ਦੀਵਾਰ ਡਿੱਗੀ ਅਚਾਨਕ। ਹਾਂਜੀ, ਤੇ ਉਹ ਥੱਲੇ ਆ ਗਏ।
ਕਿੰਨੇ ਬੱਚੇ ਸੀ?
ਦੋ ਬੱਚੇ।
ਕਿੰਨੀ ਕਿੰਨੀ ਏਜ, ਕੋਈ ਪਤਾ ਕੋਈ ਇਹਦਾ?
ਏਜ ਇੱਕ ਦੀ 13 ਕੁ ਸਾਲ ਹੋਏਗੀ ਬੇਟੇ ਦੀ, ਬੇਟੀ ਦੀ ਹੋਏਗੀ 7-8 ਸਾਲ।
ਉਹ ਕੋ ਬਾਲ ਵਿਰੋਧੀ ਹੋ ਰਹੀ ਹੈ ਛੋਟੇ 7 ਸਾਲ ਦੇ ਬੱਚੇ ਕੋਲ?
ਸਰ, ਮੈਂ ਕਿਹਾ ਖੇਡ ਰਹੇ ਸੀ, ਆਹ ਗੱਲ ਮੈਂ ਕਹਿੰਦਾ ਵੀ ਖੇਡ ਰਹੇ ਸੀ ਬੱਚੇ।
ਤੇ ਕਿਸੇ ਨੇ ਰੋਕਿਆ ਨਹੀਂ ਕਿ ਇੱਧਰ ਭੱਠਾ ਚੱਲ ਰਿਹਾ ਹੈ, ਇੱਧਰ ਇਸ ਵੇਲੇ ਨਹੀਂ ਆਉਣਾ ਪਾਸੇ?
ਉਹ ਸਰ, ਰੋਕੀਦਾ, ਕਹੀਦਾ ਵਾ, ਅਚਾਨਕ ਬੱਚੇ ਆ ਗਏ ਮਗਰ ਮਾਂ ਪਿਓ ਦੇ।
ਇਹ ਹੁਣ ਜ਼ਿੰਮੇਵਾਰ ਕੌਣ ਹੈ?
ਹਾਂਜੀ।
ਜ਼ਿੰਮੇਵਾਰ ਤੁਸੀਂ ਹੋ ਜਾਂ ਹੋਰ ਕੋਈ ਹੈ?
ਨਹੀਂ, ਜ਼ਿੰਮੇਵਾਰ ਤੇ ਅਸੀਂ ਆ ਜੀ, ਅਸੀਂ ਇਹ ਕਦੋਂ ਕਰਨੇ ਨਹੀਂ ਆ।
ਮੰਨਦੇ ਆ ਚੀਜ਼ ਦੀ ਜ਼ਿੰਮੇਵਾਰੀ ਤੁਹਾਡੀ ਹੈ, ਤੁਹਾਡੀ ਜ਼ਿੰਮੇਵਾਰੀ ਅੰਦਰ ਜਾਣ ਨਹੀਂ ਦਾ ਕਿਸ ਨੂੰ।
ਨਹੀਂ, ਵੇਖੋ, ਇੰਨੇ ਚਿਰਾਂ ਦੀ ਘਟਨਾ ਵਾਪਰ ਗਈ ਮੁੰਸੀ ਜੀ।
ਹਾਂਜੀ।
ਤੁਸੀਂ ਮਾਲਕਾਂ ਨੂੰ ਫੋਨ ਨਹੀਂ ਕੀਤਾ? ਮਾਲਕ ਅਜੇ ਤੱਕ ਨਹੀਂ ਬੌੜੇ ਵੀ ਐਡਾ ਤਗੜਾ
ਸਰ, ਕੀਤਾ ਮਾਲਕਾਂ ਨੂੰ ਫੋਨ ਜੀ, ਉਹ ਬਾਹਰ ਨਹੀਂ ਗਿਆ, ਅਜੇ ਪਹੁੰਚੇ ਨਹੀਂ, ਪਹੁੰਚ ਜਾਣਗੇ।
ਹਾਂਜੀ ਸਰ, ਜਿਹੜੀ ਅੱਜ ਇਹ ਘਟਨਾ ਵਾਪਰੀ ਭੱਠੇ ਦੇ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਇਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਆਪਣੀ ਪੁਲਿਸ ਪਾਰਟੀ ਭੇਜੀ ਸੀ, ਮੈਂ ਵੀ ਮੌਕਾ ਵੇਖ ਕੇ ਆਇਆ ਜੀ। ਇੱਕ ਗੋਪੀ ਹੈ ਬੱਚਾ 12 ਕੁ ਸਾਲ ਦਾ, ਇਹਦੇ ਪਿਤਾ ਦਾ ਰਕੇਸ਼ ਕੁਮਾਰ ਆ। ਇੱਕ ਲੜਕੀ ਹੈ 6 ਸਾਲ ਦੀ ਸ਼ਾਂਤੀ, ਇਹਦੇ ਪਿਤਾ ਦਾ ਨਾਂ ਛੋਟੂ ਲਾਲ ਹੈ, ਯੂਪੀ ਦੇ ਰਹਿਣ ਵਾਲੇ ਆ। ਇਹ ਉੱਥੇ ਲੇਬਰ ਦਾ ਕੰਮ ਕਰਦੇ ਆ ਤੇ ਭੱਠੇ ਦੇ ਵਿੱਚੋਂ ਇੱਟਾਂ ਜਿਹੜੀਆਂ ਪੱਕੀਆਂ ਬਾਹਰ ਕੱਢ ਰਹੇ ਸੀ। ਇਹਨਾਂ ਦੇ ਬੱਚੇ ਖੇਡ ਰਹੇ ਸੀ ਉੱਥੇ। ਉਹ ਬੱਚੇ ਖੇਡਦੇ ਆ ਕਿ ਉੱਪਰੋਂ ਕੀਰੀ ਦੇ ਜਿਹੜਾ ਉਹ ਕੁਛ ਇੱਟਾਂ ਦਾ ਥੋੜਾ ਇੱਕ ਡਿੱਗਾ ਸਾਈਡ ਨੂੰ, ਰੇਤਲੀ ਮਿੱਟੀ ਆ ਉਹ ਜਿਹੜੀ ਲੱਗੀ ਹੁੰਦੀ ਬਾਹਰ, ਪੱਥਰ ਜਿਹਨੂੰ ਬੋਲਦੇ ਆ, ਉਹ ਡਿੱਗਣ ਡਿੱਗਣ ਕਰਕੇ ਬੱਚੇ ਥੱਲੇ ਆ ਗਏ ਉਹਦੇ। ਉਹ ਕੱਢਣ ਦੇ ਬੱਚੇ ਦੋਨੇ ਜਿਹੜੇ ਆ, ਉਹਨਾਂ ਦੀ ਮੌਤ ਹੋਣੀ ਪਾਈ ਗਈ ਹੈ। ਇਹਦੇ ਬਾਰੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ਸਾਰੀ। ਜੋ ਵੀ ਇਨਵੈਸਟੀਗੇਸ਼ਨ ਦਾ ਸਾਹਮਣੇ ਆਇਆ, ਜਿਹਦੀ ਵੀ ਕੋਈ ਕਸੂਰ ਹੋਇਆ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਡੈਡ ਬੋਡੀ ਇਸ ਨੂੰ
ਡੈੱਡ ਬੋਡੀ ਜਿਹੜੀ ਅਸੀਂ ਉਹ ਮੋਰਚਰੀ 'ਚ ਭੇਜਤੀ ਆ, ਤਾਂ ਪੋਸਟਮਾਰਟਮ ਕਰਾਵਾਂਗੇ ਸਾਰਾ ਜੀ, ਉਹਦੇ ਮੁਤਾਬਕ ਪ੍ਰੋਪਰ ਕਾਰਵਾਈ ਕਾਨੂੰਨ ਅਨੁਸਾਰ।
ਉਹਦੀ ਮਾਤਾ ਵੱਲੋਂ ਕਿਹਾ ਗਿਆ ਇਹ ਬੱਚਾ ਸਾਡਾ ਉੱਥੇ ਕੰਮ ਕਰਦਾ ਸੀ, 300 ਰੁਪਏ ਦਿਹਾੜੀ ਲੈਂਦਾ ਸੀ ਇਹਦੇ।
ਇਹਦੇ ਬਾਰੇ ਵੀ ਮੈਂ ਸਾਰਾ ਵੈਰੀਫਾਈ ਕਰੂੰਗਾ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਏਗਾ ਸਾਹਮਣੇ ਤੱਥ ਆਉਣਗੇ, ਉਹਨਾਂ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਇੱਕ ਜਿਹੜੇ ਉਸੇ ਲੇਬਰ ਵਾਲੇ, ਉਹਨਾਂ ਨੇ ਕਿਹਾ ਸੀ ਕਿ ਭੱਠੇ ਦੀਆਂ ਸਾਰੀਆਂ ਦੀਵਾਰਾਂ ਜਿਹੜੀਆਂ ਉਹ ਟੁੱਟੀਆਂ ਹੋਈਆਂ ਵਾ ਤੇ ਕਈ ਵਾਰ ਮਾਲਕ ਨੂੰ ਕਿਹਾ ਗਿਆ ਕਿ ਇਹਨੂੰ ਠੀਕ ਕਰਵਾਇਆ।
ਇਹ ਸਾਰਾ ਹੀ ਡਿਪਾਰਟਮੈਂਟ ਜਿਹੜੇ ਸੰਬੰਧਿਤ ਡਿਪਾਰਟਮੈਂਟ, ਉਹਨਾਂ ਤੋਂ ਪੁੱਛਿਆ ਜਾਊਗਾ। ਇਹਨਾਂ ਦੀ ਐਨਓਸੀ ਹੁੰਦੀਆਂ ਨੇ, ਉਹ ਅਸੀਂ ਵੈਰੀਫਾਈ ਕਰਾਂਗੇ ਵੀ ਕੀ ਕੀ ਵੈਰੀਫਿਕੇਸ਼ਨ ਦੌਰਾਨ ਕੀ ਕਮੀ ਪਾਈ ਗਈ ਸੀ ਉਹਨੂੰ, ਉਹ ਜਿਹੜੀ ਆ ਉਹ ਸਾਰਾ ਉਹਨਾਂ ਦਾ ਵੈਰੀਫਾਈ ਕਰਕੇ ਜੋ ਤਫਤੀਸ਼ ਦੇ ਦੌਰਾਨ ਸਾਹਮਣੇ ਆਊਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਉਹ ਭੱਠੇ ਦਾ ਨਾਮ ਕੀ ਹੈ?
ਚੀਮਾ ਬ੍ਰਿਕ।